ਵੇ ਕੋਤ ਮੈਨੋਂ ਕੇ ਮੈ ਜਾ ਬੁੱਤ ਵੇ ਪੋਤ ਬਾਈਂ ਰੂਹੇ ਵੇ ਮੈ ਕੋਤ ਨੈ ਭਰਿਤੀ ਜਾ ਤੋ ਤੋ ਨੀਂ ਮੈ ਨਿਕਿਆ ਨੀਂ ਜਿਹੜਾ ਰਹੀ ਮੈਂ ਮੈ ਤੇ ਮਾ ਮੈਂ ਮੀਂ ਚੈਨੋ ਪਪਾ ਦਾ ਨਾ ਜੋ ਹੈ ਤੇ ਕੀ ਗੱਲ ਹੋਈ ਜੀ ਉੱਥੇ ਕੁਝ ਹੋ ਗਿਆ ਐਕਸੀਡੈਂਟਾਂ ਦੇ ਹੋਇਆ ਔਰ ਪਤਾ ਨਹੀਂ ਜੋ ਲੱਗਦਾ ਹਨ ਕੀ ਹੋਇਆ ਹੈ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਅਸੀਂ ਸਰਕਾਰ ਕੋ ਕੀ ਮੰਗ ਕਰਦੇ ਆ ਯਾਨੀ ਹਾੜਾ ਪੋਤੇ ਆਵੇ ਇਧਰ ਆਈ ਪੁੱਤ ਨੂੰ ਬਿਠਾਗੇ ਆਪਣੇ ਨੂੰ ਆਪਣੇ ਪੁੱਤ ਨੂੰ ਮੇਰੀ ਨਤੀ ਆ ਵੀ ਔਰ ਮੇਰੇ ਪੋਤੇ ਵੀ ਔਰ ਸਾਰੇ ਹੋਣਗੇ ਕਿੰਨਾ ਟਾਈਮ ਹੋ ਗਿਆ ਹੈ ਗਏ ਨੂੰ ਜੀ ਦਿਆਨੁ ਤੇਜਾ ਤੋਂ ਮਿੰਨ ਗਾਇਆ ਅਵਿੰਦਰਾ ਮਿੰਨੋ ਚੰਗੀ ਨਹੀਂ ਲੱਗਦੀ ਦੋ ਘੰਟੇ ਨਹੀਂ ਹੋਇਆ ਦੋ ਘੰਟੇ ਨਹੀਂ ਹੋਇਆ ਕੋਈ ਜਾਈਂ ਅਵਿੰਦਰਾ ਸੇ ਜੋ ਨਵਾਂ ਜਾਲੀ ਗੱਗੂ ਮਾਲ ਪੈਂਡਿਆ ਉਸਾਲੀ ਮੇਰੇ ਦਾ ਲਟਕਾ ਹੋਇਆ ਜੀ ਸੱਤਾਂ ਸਾਲਾਂ ਬਾਅਦ ਅੱਗੇ ਆਇਆ ਸੀ ਦੋ ਮਹੀਨੇ ਇੱਥੇ ਰਹਿ ਕੇ ਗਿਆ ਦੋ ਮਹੀਨੇ ਬਾਹਰ ਹੋਇਆ ਦੋ ਉਹਦੀਆਂ ਬੇਟੀਆਂ ਨੇ ਸਾਡਾ ਬੇਟਾ ਵੀ ਉੱਥੇ ਆ ਸਾਰਾ ਬਾਗ ਪਰਿਵਾਰ ਉੱਥੇ ਕੀ ਗੱਲ ਹੋਈ ਕੀ ਚੱਕਰ ਬਣਿਆ ਖਬਰ ਕਿ ਤਰਾਹ ਹੀ ਤੁਹਾਨੂੰ ਖਬਰ ਇਦਾਂ ਆਈ ਵੀ ਸਾਡੇ ਗਵਾਂਢ ਤੋਂ ਮੁੰਡਾ ਸਾਡੇ ਗਵਾਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ ਉਹਨੇ ਸਾਨੂੰ ਫੋਨ ਕੀਤਾ ਗੱਡੀ ਇਹ ਲਿਖ ਕੇ ਗਿਆ ਆ ਛੱਡਣੇ ਕਿੰਨੇ ਗੱਡੀ ਲੈ ਕੇ ਗਿਆ ਉੱਥੇ ਇਹਦੀ ਗੱਡੀ ਖਰਾਬ ਹੋ ਗਈ ਹੋਰ ਗੱਡੀ ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡੈ ਇਹ ਮਿਲਟ ਕੱਸਦੇ ਹੀ ਉਹ ਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਸਾਰੇ ਉਹਨਾਂ ਚੋਂ ਡਾਕਟਰ ਵੀ ਚਲੋ ਆਏ ਉਹਨਾਂ ਵੀ ਆਪਣਾ ਚਾਰਾ ਲਾਇਆ ਪਰ ਇਹਦੀ ਮੋੜ ਮੁਖੇ ਤੇ ਹੀ ਅੱਥਰੂ ਕੀ ਚਾਹੁੰਦੇ ਤੁਸੀਂ ਹੁਣ ਕੀ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ ਉਹਦੀ ਵਾਸ਼ ਆਉਣੀ ਚਾਹੀਦੀ ਆਂ ਇੱਥੇ ਆਪਾਂ ਸਤਾਰ ਕਰੀਏ ਸਾਡੀ ਇੰਨੀ ਮਤ ਕਰਨੀ ਵੀ ਇੱਥੇ ਪੁੰਜਣਾ ਚੀਂ ਨਾ ਕਿੰਨੇ ਸਾਡੀ ਮਾਤੋ ਅਸਕਦੀ ਆ ਕਰਨੇ ਅਵਰੇਂਦਰ ਸਿੰਘ ਸਰਦਾਰ ਨੰਦਮ ਸਿੰਘ ਦਾ ਬੇਟਾ ਮੇਰੇ ਚਾਚਾ ਜੀ ਦਾ ਪਿੰਡ ਗਗਮਲ ਤਸਿਲ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਤ ਵਿਦੇਸ਼ ਚ ਰਹਿ ਰਿਹਾ ਸੀ ਕਰ 8 ਸਾਲ ਹੋ ਗਏ ਕਿਹੜੇ ਦੇਸ਼ ਚ ਇਹ ਆਸਟ੍ਰੇਲੀਆ ਚ ਤੇ ਸਿਡਨੀ ਚ ਟਰੱਕ ਡਰਾਈਵਰ ਸੀ ਸਿਡਨੀ ਜਿਹਨਾਂ ਦੀ ਕਿਸ ਹਾਦਸੇ ਕਾਰਨ ਜਿਹੜੀ ਮੌਤ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11-12 ਵਜੇ ਨਾਲ ਸਾਨੂੰ ਸ਼ਾਮੀ ਪਤਾ ਲੱਗਾ ਵਾ ਤੇ ਸਾਡੀ ਮੰਗ ਹੈ ਐਨ ਆਰ ਆਈਆਂ ਵੀਰਾਂ ਕਾੜੀ ਤੇ ਸਰਕਾਰ ਗਾੜੀ ਕਿ ਸਾਨੂੰ ਜਿਹੜੀ ਉਹਦੀ ਬਾਡੀ ਆ ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ ਐਨ ਆਰ ਆਈ ਵੀਰ ਜਿਹੜੇ ਬੱਡੇ ਦੇਲ ਵਾਲਿਆ ਉਹ ਸਜੋਗ ਕਰਨ ਜਿਹੜੀ ਉਹਦੀ ਡੈੱਡ ਬੋਡੀ ਆ ਅਹੀਂ ਇੱਥੇ ਲਿਆ ਸਕੀਏ ਸਾਡੇ ਪਰਿਵਾਰ ਦੀ ਮੰਗ ਆ ਕੱਲਾ ਕੱਲਾ ਮਾਪਿਆਂ ਦਾ ਬੇਟਾ ਹੀ ਫੋਰ ਕੋਈ ਨਰ ਕੋਈ ਸਾਰਾ ਵੀ ਹਨੀ ਬਜ਼ੁਰਗਾਂ ਕੋ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ ਇਹ ਵਰਿੰਦਰ ਸਿੰਘ ਹੀ ਇਸ ਤਰ੍ਹਾਂ ਬਾਹਰ ਗਿਆ ਸੀ 80 ਸਾਲੀ ਪਹਿਲਾਂ ਆਇਆ ਹੈ ਦੋ ਛੋਟੀਆਂ ਛੋਟੀਆਂ ਗੁੱਡੀਆਂ ਹੀ ਇਹਦੀਆਂ ਕਿਹੜੇ ਦੇਸ਼ ਗਿਆ ਆ ਆਸਟ੍ਰੇਲੀਆ ਹੀ ਠੀਕ ਹੈ ਡਰਾਈਵਰੀ ਕਰਦਾ ਸੀ ਉੱਥੇ ਗਿਆ ਆ ਵੀਰ ਜੀ ਆਪਣੀ ਗੱਡੀ ਦੇ ਰੋਜ਼ਗਾਰ ਦੇ ਜਿੱਤ ਤਰ੍ਹਾਂ ਗਾ ਰੋਜ਼ ਜਾਂਦਾ ਉੱਥੋਂ ਸਿਡਨੀ ਗਿਆ ਹੈ ਉਥੇ ਇਹਦਾਂ ਕੋਈ ਪਾਣਾ ਬਚਿਆ ਹਨ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹ ਕਿਸ ਕੀ ਇਦਾਂ ਪਾਣਾ ਬਚਿਆ ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ ਫੋਨ ਤੇ ਸਾਨੂੰ ਇਹੋ ਕਿਹਾ ਗਿਆ ਵੀ ਐਕਸੀਡੈਂਟ ਹੋਇਆ ਤੇ ਇਹ ਤਾਂ ਅਸੀਂ ਆਨੇ ਆ ਵੀ ਗਵਰਨਮੈਂਟ ਨੂੰ ਸਰਕਾਰ ਨੂੰ ਕਿ ਸਾਡੀ ਉਹਨਾਂ ਦੀ ਕੋਈ ਡੈਪ ਹੈ ਜਿਹੜੀ ਬਾਡੀ ਆ ਉਹ ਕੋਈ ਸਾਡੀ ਕਿਸੇ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਇੱਥੇ ਪੰਜਾਬ 'ਚ ਦਿੱਤੀ ਜਾਵੇ ਤੇ ਅਹੀਂ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹਦਾ ਕਾਬਲੀਏ